ਅੱਜ ਛੇ ਜੂਨ ਸੰਨ ਵੀਹ ਸੌ ਚੌਵੀ ਸ਼ਹੀਦੀ ਘੱਲੂਘਾਰੇ ਦੀ ਚਾਲੀਵੀਂ ਵਰ੍ਹੇਗੰਢ ਤੇ ਤੀਜੇ ਸ਼ਹੀਦੀ ਸਾਕੇ ਦੀ ਗੱਲਬਾਤ ਕਰਦੇ ਹੋਏ ਤੁਹਾਡੇ ਰੂਬਰੂ ਹੋ ਰਹੇ ਹਾਂ, ਜਿੱਥੇ ਅੱਜ ਦੇ ਦਿਨ ਦਰਬਾਰ ਸਾਹਿਬ ਤੇ ਹਮਲੇ ਦੇ ਦੌਰਾਨ ਸ਼ਹਾਦਤਾਂ ਹੋਈਆਂ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤੇ ਬਾਕੀ ਯੋਧਿਆਂ ਦੀਆਂ ਸ਼ਹੀਦੀਆਂ, ਸੰਗਤਾਂ ਨੂੰ ਨਿਸ਼ਾਨਾ ਬਣਾਇਆ ਗਿਆ। ਇੱਕ ਐਸਾ ਦਰਦਨਾਕ ਵਾਕਿਆ ਜਿਹੜਾ ਕਿ ਕੈਟਲਿਸਟ ਮੂਵਮੈਂਟ ਭਾਵ ਯੁੱਗ ਪਲਟਾਊ ਲਮਹਾ ਜਿਸ ਨੂੰ ਕਿਹਾ ਜਾ ਸਕਦਾ ਹੈ, ਪਰ ਇਸ ਨੂੰ ਆਪਰੇਸ਼ਨ ਬਲੂ ਸਟਾਰ, ਨੀਲਾ ਤਾਰਾ ਬਿਲਕੁਲ ਕਹਿਣਾ ਜਾਇਜ਼ ਨਹੀਂ। ਉੱਥੇ ਇਸ ਨੂੰ ਸੰਸਾਰ ਪੱਧਰ ਤੇ ਦੱਸਣ ਲਈ ਸਾਨੂੰ ਆਪਣੀ ਸੋਚ ਚਿੰਤਨ ਨੂੰ ਵਿਸ਼ਾਲ ਬਣਾਉਣਾ ਚਾਹੀਦਾ ਹੈ। ਉੱਥੇ ਅੱਜ ਦੇ ਦਿਨ ਹੀ ਨਾਲੋਂ ਨਾਲ ਇੱਕ ਹੋਰ ਛੇ ਛੇ ਨੂੰ ਘਟਨਾ ਵਾਪਰੀ ਹੈ, ਭਾਵ ਛੇ ਜੂਨ ਦੀ ਅੱਜ ਦੀ ਤਾਰੀਖ ਚੰਡੀਗੜ੍ਹ ਹਵਾਈ ਅੱਡੇ ਤੇ ਇੱਕ ਐਮਪੀ, ਜਿਹੜੀ ਅਜੇ ਸਿਰਫ ਉਹਨੂੰ ਇੱਕ ਦਸਤਾਵੇਜ਼ ਮਿਲਿਆ ਪਰ ਸਹੁੰ ਉਸਨੇ ਚੱਕਣੀ ਹੈ, ਕੰਗਣਾ ਰਣੌਤ ਜੋ ਵਿਵਾਦ ਦਾ ਕੇਂਦਰ ਬਿੰਦੂ ਰਹੀ ਹੈ, ਉਸ ਨੂੰ ਇੱਕ ਸੀ I S F ਦੀ ਕਰਮਚਾਰੀ ਕੁਲਵਿੰਦਰ ਕੌਰ ਨੇ ਥੱਪੜ ਮਾਰਿਆ। ਇਹ ਖਬਰ ਸਾਹਮਣੇ ਆਈ ਹੈ। ਇਹ ਥੱਪੜ ਕਿਉਂ ਮਾਰਿਆ, ਕੀ ਉਹਦਾ ਕਾਰਨ ਹੈ, ਇਹ ਤਾਂ ਸਮਾਂ ਪਤਾ ਲੱਗੇਗਾ। ਅਜੇ ਇੱਕੋ ਹੀ ਪੱਖ ਜਿਹੜਾ ਕੰਗਣਾ ਰਣੌਤ ਨੇ ਇੱਕ ਬਹੁਤ ਹੀ ਅੱਗ ਲਾਊ ਵੀਡੀਓ ਪਾਈ ਹੈ, ਜਿਸ ਦੇ ਵਿੱਚ ਉਹ ਕਹਿ ਰਹੀ ਹੈ ਕਿ ਜੋ ਮੇਰੇ ਨਾਲ ਹੋਇਆ ਉਹ ਐਕਚੁਅਲੀ ਪੰਜਾਬ ਦੇ ਵਿੱਚ ਉਗਰਵਾਦ, ਅੱਤਵਾਦ ਦੀ ਮਿਸਾਲ ਹੈ। ਇਹ ਕਿੱਡੀ ਸ਼ਰਮਨਾਕ, ਬੇਹੁਦਾ, ਮਾੜੀ ਗੱਲ ਹੈ। ਹਾਲਾਂਕਿ ਅਸੀਂ ਇਹ ਵੀ ਗੱਲ ਮਹਿਸੂਸ ਕਰਦੇ ਹਾਂ ਕਿ ਕਿਸੇ ਨੂੰ ਵੀ ਥੱਪੜ ਮਾਰਨਾ ਜਾਇਜ਼ ਨਹੀਂ ਹੈ। ਇੱਕ ਔਰਤ ਨੇ ਦੂਸਰੀ ਔਰਤ ਦੇ ਥੱਪੜ ਮਾਰਿਆ, ਇਹ ਕੋਈ ਔਰਤ ਦੇ ਪ੍ਰਤੀ ਜੇ ਕਿਹਾ ਜਾਵੇ ਇਹ ਵੀ ਗੱਲ ਗਲਤ ਹੈ। ਕੰਗਣਾ ਰਣੌਤ ਜਿਸ ਨੇ ਕਿ ਪਿਛਲੇ ਕਈ ਵਰ੍ਹਿਆਂ ਤੋਂ ਲਗਾਤਾਰ ਪੰਜਾਬੀਆਂ ਨੂੰ, ਪੰਜਾਬੀ ਮਾਵਾਂ ਨੂੰ ਜ਼ਲੀਲ ਕਰਦਿਆਂ ਥੱਪੜ ਮਾਰੇ, ਉਹਨਾਂ ਦੀ ਰੂਹ ਨੂੰ ਥੱਪੜ ਮਾਰੇ। ਜੇ ਕੋਈ ਦਸਤਾਰ ਵਾਲਾ ਕਲਾਕਾਰ ਕਿਸਾਨ ਹੱਕ 'ਚ ਬੋਲਦਾ ਸੀ, ਉਸ ਨੂੰ ਗਾਲੀ ਗਲੋਚ ਨਾਲ ਥੱਪੜ ਮਾਰੇ। ਇਸ ਦੇ ਨਾਲ ਨਾਲ ਜਿਸ ਤਰੀਕੇ ਨਾਲ ਭੜਕਾਊ ਭਾਸ਼ਾ ਉਸ ਨੇ ਵਰਤੀ, ਉਸ ਦੇ ਵਿੱਚ ਹੀ ਉਸ ਨੇ ਘੱਟ ਨਹੀਂ ਕੀਤੀ। ਸੋ ਇਹ ਉਸ ਦੇ ਕਰਮਾਂ ਦਾ ਫਲ ਹੈ। ਵੈਸੇ ਵੀ ਇੱਕ ਹੋਰ ਅਧਿਕਾਰਨ ਦਾ ਕਹਿਣਾ ਹੈ ਕਿ ਕੰਗਣਾ ਰਣੌਤ ਨੇ ਕੁਝ ਇਸ ਤਰ੍ਹਾਂ ਦੇ ਅਪਸ਼ਬਦ ਕਹੇ ਉਹ ਸਿਕਿਉਰਿਟੀ ਤੇ ਤਾਇਨਾਤ ਦੋ ਹਜ਼ਾਰ ਅੱਠ ਬੈਚ ਦੀ ਕੁਲਵਿੰਦਰ ਕੌਰ ਨੂੰ। ਸਿੰਘ ਸੰਕਲਪ ਦੇ ਅਨੁਸਾਰ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਇਹ ਲਫ਼ਜ਼ ਜਿਹੜੇ ਸਾਹਮਣੇ ਆ ਰਹੇ ਆ ਕਿ ਉਹਨੇ ਬਹਿਸ ਕਰਦਿਆਂ ਕੌਰ ਖਾਲਿਸਤਾਨੀ ਜਾਂ ਪੰਜਾਬ ਦੇ ਬਾਰੇ ਅਪਸ਼ਬਦ ਬੋਲੇ, ਜਿਸ ਤੋਂ ਬਾਅਦ ਉਸ ਦੇ ਥੱਪੜ ਜੜਿਆ ਗਿਆ। ਕਦੇ ਭਾਈ ਹਲਵਾਰਾ ਨੇ ਥੱਪੜ ਜੜਿਆ ਸੀ ਇੱਕ ਸ਼ਿਵ ਸੈਨਾ ਨੂੰ, ਉਹ ਗਿਆਰਾਂ ਗਿਆਰਾਂ ਮਸ਼ਹੂਰ ਹੋ ਗਿਆ ਸੀ। ਹੁਣ ਛੇ ਛੇ ਵੀ ਇਸੇ ਤਰ੍ਹਾਂ ਮਸ਼ਹੂਰ ਹੋਏਗਾ। ਪਰ ਇਸ ਨੂੰ, ਇਸ ਸੋਸ਼ਲ ਮੀਡੀਆ ਤੇ ਚਰਚਾ ਨੂੰ ਇੱਕ ਪਾਸੇ ਰੱਖ ਕੇ ਕੁਝ ਗੱਲਾਂ ਵਿਚਾਰਨ ਵਾਲੀਆਂ ਨੇ।
ਕਿ ਕੀ ਉਸ ਤੋਂ ਬਾਅਦ ਇੱਕ ਉਹ ਔਰਤ ਜਿਹੜੀ ਕੱਲ੍ਹ ਨੂੰ ਐਮਪੀ ਬਣ ਰਹੀ ਹੈ, ਸੱਤਾਧਾਰੀ ਫਾਸ਼ੀਵਾਦੀ ਪਾਰਟੀ ਦੀ ਐਮਪੀ, ਪੰਜਾਬ ਨੂੰ ਗਾਲਾਂ ਕੱਢਦੀ ਹੈ, ਪੰਜਾਬ ਨੂੰ ਇਹ ਕਹਿੰਦੀ ਹੈ ਕਿ ਉਗਰਵਾਦ, ਅੱਤਵਾਦ ਜਿਹੜਾ ਫੈਲ ਰਿਹਾ, ਉਹ ਕਿਸ ਬਿਰਤਾਂਤ ਨੂੰ ਪੇਸ਼ ਕਰ ਰਹੀ ਹੈ? ਕਿ ਉਸ ਦਾ ਇਹ ਮਤਲਬ ਹੈ ਕਿ ਪੰਜਾਬ ਤੋਂ ਹਾਲ ਹੀ ਵਿੱਚ ਦੋ ਆਜ਼ਾਦ ਉਮੀਦਵਾਰ, ਜਿਸ ਨੂੰ ਇਹ ਨੈਸ਼ਨਲ ਮੀਡੀਆ ਤੇ ਇੰਡੀਅਨ ਏਜੰਸੀਆਂ ਕੱਟੜਪੰਥੀ, ਅੱਤਵਾਦੀ, ਵੱਖਵਾਦੀ ਕਹਿ ਰਹੀਆਂ ਨੇ, ਐਨ ਐਸ ਏ ਲਾ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ 'ਚ ਡੱਕਿਆ ਹੋਇਆ। ਇਸੇ ਤਰ੍ਹਾਂ ਦੂਜੇ ਜੇਤੂ ਜਿਹੜੇ ਕਿ ਭਾਈ ਸਰਬਜੀਤ ਸਿੰਘ ਖਾਲਸਾ, ਉਹਨਾਂ ਦੇ ਬਾਰੇ ਜਦੋਂ ਖਬਰ ਮਿਲਦੀ ਹੈ ਇਹਨਾਂ ਏਜੰਸੀਆਂ ਦੀ, ਲਿਖਿਆ ਹੁੰਦਾ ਕਿ ਇੰਦਰਾ ਗਾਂਧੀ ਦੇ ਕਾਤਲ ਦੇ ਪੁੱਤਰ ਨੂੰ ਜਿਤਾਇਆ, ਜੋ ਕਿ ਸਾਡੇ ਲਈ, ਕੌਮ ਲਈ ਸਨਮਾਨਯੋਗ ਹੈ, ਸ਼ਹੀਦ ਭਾਈ ਬੇਅੰਤ ਸਿੰਘ। ਸੋ ਇਹ ਗੱਲ ਹੈ ਕਿ ਸਿੱਖ ਕੌਮ ਨੇ ਕਦੇ ਵੀ ਕਿਸੇ ਵੀ ਪੱਧਰ ਤੇ ਜ਼ਿਆਦਤੀ ਨਹੀਂ ਕੀਤੀ। ਜੋ ਚੜ੍ਹ ਕੇ ਆਇਆ ਉਸ ਨੂੰ ਉਸ ਦੀ ਜ਼ਰੂਰ ਕੀਤੇ ਦੀ ਸਜ਼ਾ ਦਿੱਤੀ ਹੈ। ਅੱਜ ਦੇ ਦਿਨ ਵੀ ਜਿਹੜਾ ਦਰਬਾਰ ਸਾਹਿਬ ਤੇ ਹਮਲਾ ਇੰਦਰਾ ਗਾਂਧੀ ਨੇ ਕੀਤਾ ਸੀ, ਉਸ ਨੂੰ ਉਸ ਦੀ ਸਜ਼ਾ ਜ਼ਰੂਰ ਮਿਲੀ ਹੈ, ਪਰ ਉਹ ਇੱਕ ਵੱਖਰਾ ਵਿਸ਼ਾ ਹੈ। ਵਿਸ਼ਾ ਇਹ ਹੈ ਕਿ ਕੰਗਣਾ ਰਣੌਤ ਦੇ ਇਸ ਮਾਮਲੇ ਦੇ ਵਿੱਚ ਕੁਲਵਿੰਦਰ ਕੌਰ ਨੂੰ ਚੱਕ ਲਿਆ ਗਿਆ, ਸਸਪੈਂਡ ਕਰ ਦਿੱਤਾ ਗਿਆ। ਚੰਡੀਗੜ੍ਹ ਪੁਲਿਸ ਨੇ ਜਾ ਕੇ ਸਿੱਧਾ ਜਿਹੜਾ ਹੈ ਉਸ ਨੂੰ ਆਪਣੀ ਗ੍ਰਿਫਤ 'ਚ ਲੈ ਲਿਆ। ਕਾਨੂੰਨੀ ਰਾਏ ਮਾਹਰ ਕਹਿ ਰਹੇ ਨੇ ਕਿ ਇਸ ਵੇਲੇ ਉਸ ਤੇ ਕੋਈ ਵੀ ਉਹ ਧਾਰਾ ਨਹੀਂ ਲੱਗਦੀ ਜਿਹੜੀ ਇਸ ਵੇਲੇ ਕਾਨੂੰਨੀ ਤੌਰ ਤੇ ਸ਼ਰਾਰਤ ਕੀਤੀ ਜਾ ਰਹੀ ਹੈ ਕਿ ਐਮਪੀ ਦੇ ਉੱਪਰ ਇਹ ਹਮਲਾ ਕੀਤਾ। ਇਹ ਹਮਲਾ ਨਹੀਂ ਹੈ, ਥੱਪੜ ਹੈ, ਤੇ ਥੱਪੜ ਕਿਉਂ ਵੱਜਿਆ ਇਹ ਵੀ ਕਾਰਨ ਵੱਖਰਾ ਹੈ। ਦੂਸਰੀ ਗੱਲ, ਉਹ ਐਮਪੀ ਦੀ ਸਹੁੰ ਨਹੀਂ ਉਸਨੇ ਚੱਕੀ ਹੈ ਜੀ, ਉਹ ਐਮਪੀ ਨਹੀਂ ਬਣੀ ਅਜੇ, ਸਿਰਫ ਉਹਨੂੰ ਸਰਟੀਫਿਕੇਟ ਦਿੱਤਾ, ਨਾ ਕਿ ਉਸ ਨੂੰ ਇੱਕ ਐਮਪੀ ਦੇ ਤੌਰ ਤੇ ਸਹੁੰ ਚੁੱਕ ਸਮਾਗਮ ਹੋਇਆ। ਤੀਸਰੀ ਗੱਲ, ਜੇ ਇਸ ਵੇਲੇ ਸੱਤਾਧਾਰੀ ਜਿਹੜੀ ਕੱਲ੍ਹ ਨੂੰ ਭਾਰਤ ਦੀ ਵਾਗਡੋਰ ਸਾਂਭਣ ਵਾਲੀ ਮੋਦੀ ਹਕੂਮਤ ਹੈ, ਉਹਦੀਆਂ ਜੋ ਹਰਕਤਾਂ ਨੇ, ਉਹਨਾਂ ਹਰਕਤਾਂ ਦੇ ਕਾਰਨ ਜੋ ਕੱਲ੍ਹ ਨੂੰ ਕੁਝ ਨਾ ਕੁਝ ਖਰਾਬ ਹੁੰਦਾ ਤਾਂ ਜ਼ਿੰਮੇਵਾਰ ਕੰਗਣਾ ਰਣੌਤ ਦਾ ਮੋਦੀ ਸਰਕਾਰ ਹੈ, ਨਾ ਕਿ ਪੰਜਾਬ ਵਾਸੀ ਜਾਂ ਸਿੱਖ ਨੇ। ਕਿਸਾਨੀ ਸੰਘਰਸ਼ ਦੇ ਸਰਵਣ ਸਿੰਘ ਪੰਧੇਰ ਨੇ ਇਹ ਵੀ ਕਿਹਾ ਕਿ ਉਹਨਾਂ ਨੇ ਇਸ ਬੀਬੀ ਕੁਲਵਿੰਦਰ ਕੌਰ ਦੇ ਭਰਾ ਨੂੰ ਫੋਨ ਕੀਤਾ, ਸੰਪਰਕ ਹੋਇਆ ਤੇ ਪਤਾ ਲੱਗਿਆ ਕਿ ਜਿੱਥੇ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਉੱਥੇ ਇਸ ਦੇ ਪਤੀ ਤੇ ਬੱਚਿਆਂ ਦਾ ਕੋਈ ਥਹੁ ਪਤਾ ਨਹੀਂ। ਉਹਨਾਂ ਚੇਤਾਵਨੀ ਵੀ ਦਿੱਤੀ ਹੈ ਕਿ ਜੇਕਰ ਅਜਿਹਾ ਕੁਝ ਹੋਇਆ ਤਾਂ ਜ਼ਿੰਮੇਵਾਰ ਸਰਕਾਰ ਹੋਏਗੀ। ਇਸ ਤਰ੍ਹਾਂ ਵਕੀਲਾਂ ਨੇ ਚੰਡੀਗੜ੍ਹ ਪੁਲਿਸ ਨੂੰ ਵੀ ਇਹ ਚੇਤਾਵਨੀ ਦਿੱਤੀ ਹੈ ਕਿ ਉਹ ਇਸ ਦੇ ਲਈ ਕਾਨੂੰਨ ਦੇ ਅਨੁਸਾਰ ਉਹਨਾਂ ਤੋਂ ਜਵਾਬਦੇਹ ਬਣਾਉਣਗੇ ਕਿ ਕਿਸ ਤਰੀਕੇ ਨਾਲ ਇੱਕ ਅਧਿਕਾਰੀ ਆਫੀਸਰ ਨੂੰ ਜਿਹੜਾ ਉਹਨਾਂ ਨੇ ਚੱਕਿਆ। ਸੋ ਇੱਕ ਗੱਲ ਜਿਹੜੀ ਸਾਡੇ ਵਾਸਤੇ ਹੈ, ਸੋਸ਼ਲ ਮੀਡੀਆ ਦੀ ਵਰਤੋਂ ਸਹੀ ਢੰਗ ਨਾਲ ਕਰਨੀ ਠੀਕ ਹੈ। ਇਹ ਕੋਈ ਭੜਕਾਊ ਲਮਹੇ ਨਹੀਂ ਹੈ ਜਿਨ੍ਹਾਂ ਦੇ ਵਿੱਚ ਅਸੀਂ ਕਿਸੇ ਵੀ ਤਰ੍ਹਾਂ ਇਹੋ ਜਿਹਾ ਬਿਰਤਾਂਤ ਸਿਰਜੀਏ। ਪਰ ਇਹ ਗੱਲ ਵੀ ਸੱਚ ਹੈ ਕਿ ਇਹ ਥੱਪੜ ਮਾਰਨ ਦੀ ਘਟਨਾ ਦੀ ਜ਼ਿੰਮੇਵਾਰ ਖੁਦ ਕੰਗਣਾ ਰਣੌਤ ਹੈ। ਇਸ ਤੋਂ ਇਹ ਵੀ ਸਾਬਤ ਹੁੰਦਾ, ਜਦੋਂ ਤੁਸੀਂ ਮਿੱਥ ਕੇ ਕਿਸੇ ਵੀ ਦੇਸ਼ ਦੇ ਹਿੱਸੇ ਜਾਂ ਕਿਸੇ ਕੌਮ ਦੇ ਹਿੱਸੇ, ਕਿਸੇ ਭਾਈਚਾਰੇ ਨੂੰ ਨਿਸ਼ਾਨਾ ਬਣਾਉਣੇ ਹੋ ਤਾਂ ਨਤੀਜਾ ਕੀ ਹੁੰਦਾ।
ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਪੰਜਾਬ ਦੇ ਵਾਸੀ ਆਪਣੀ ਜ਼ਮੀਨ ਜਾਇਦਾਦ ਘਰ-ਬਾਰ ਵੇਚ ਕੇ ਵੀ ਭੁੱਖਿਆਂ ਨੰਗਿਆਂ ਦੀ ਸੇਵਾ ਕਰਦੇ ਨੇ। ਹੱਦਾਂ ਸਰਹੱਦਾਂ ਤੇ ਸਿੱਖ ਦੇਸ਼ ਵਿਦੇਸ਼ 'ਚ ਸੇਵਾ ਕਰਦੇ ਨੇ। ਪੰਜਾਬ ਦੇ ਵਿੱਚ ਕੋਈ ਨਸਲਵਾਦ, ਫਿਰਕੂ ਜਾਂ ਦਹਿਸ਼ਤਵਾਦ ਨਹੀਂ ਹੈ। ਚੁਰਾਸੀ ਵੇਲੇ ਦਰਬਾਰ ਸਾਹਿਬ ਤੇ ਹਮਲਾ ਹੋਇਆ, ਪਰ ਪੰਜਾਬ ਦੀ ਧਰਤੀ ਤੇ ਕਿਸੇ ਇੱਕ ਵੀ ਹਿੰਦੂ ਦਾ ਘਰ ਨਹੀਂ ਸਾੜਿਆ ਗਿਆ। ਨਵੰਬਰ ਦੇ ਵਿੱਚ ਸਿੱਖ ਨਸਲਕੁਸ਼ੀ ਹੋਈ, ਕਿਸੇ ਵੀ ਹਿੰਦੂ ਪਰਿਵਾਰ ਨੂੰ ਨਿਸ਼ਾਨਾ ਨਹੀਂ ਬਣਾਇਆ ਗਿਆ। ਸੋ ਜਿਹੜੇ ਇਹੋ ਜਿਹਾ ਉਗਰਵਾਦ ਤੇ ਅੱਤਵਾਦ ਕਹਿ ਰਹੇ ਨੇ, ਕਿ ਉਹਨਾਂ ਦੇ ਖਿਲਾਫ ਕੇਸ ਦਰਜ ਹੋਏਗਾ? ਕਿ ਇਸ ਕੰਗਣਾ ਰਣੌਤ, ਜਿਹਨੇ ਕੱਲ੍ਹ ਨੂੰ ਅਜੇ ਐਮਪੀ ਬਣਨ ਦੀ ਸਹੁੰ ਚੁੱਕਣੀ ਹੈ, ਇਸ ਦੇ ਖਿਲਾਫ ਭਾਈਚਾਰਾ, ਕੌਮ ਜਾਂ ਪੰਜਾਬ ਵਾਸੀ ਕੇਸ ਦਰਜ ਕਰਾਉਣਗੇ? ਇਹ ਜ਼ਿੰਮੇਵਾਰ ਦੋਸ਼ੀ ਉਹ ਹੈ, ਕਿਉਂਕਿ ਜਿਹੜਾ ਕੁਝ ਉਹ ਕਰ ਰਹੀ ਹੈ ਉਸ ਦਾ ਨਤੀਜਾ ਹੈ ਕਿ ਜੇਕਰ ਉਹ ਇਸੇ ਤਰ੍ਹਾਂ ਕਰੇਗੀ ਤਾਂ ਨਤੀਜਾ ਇਹ ਹੋਏਗਾ ਕਿ ਕੱਲ੍ਹ ਨੂੰ ਕੰਗਣਾ ਰਣੌਤ ਨੂੰ ਕਿਸਾਨਾਂ ਦੇ, ਆਮ ਭਾਈਚਾਰੇ ਦੇ ਲੋਕਾਂ ਦੇ, ਪੰਜਾਬ ਦੇ ਖਿਲਾਫ ਇਹ ਦਹਿਸ਼ਤਵਾਦ ਤੇ ਉਗਰਵਾਦ ਵਰਗੇ ਇਹ ਸ਼ਬਦਾਂ ਦੀ ਵਰਤੋਂ ਦੇ ਜੋ ਵਿਰੋਧ ਹੈ ਉਸ ਨੂੰ ਝੱਲਣਾ ਪੈਣਗੇ। ਨਾ ਹੀ ਉਸ ਨੂੰ ਸਿਰਫ ਪੰਜਾਬ ਦੇ ਵਿੱਚੋਂ ਬੀਜੀ ਤੇ ਬੀਜੇਪੀ ਦਾ ਬਿਸਤਰਾ ਸਿੱਖਾਂ, ਪੰਜਾਬੀਆਂ, ਸਮੂਹ ਭਾਰਤ ਵਾਸੀਆਂ ਦੇ ਵਿੱਚੋਂ ਪੰਜਾਬੀਆਂ ਨੇ ਗੋਲ ਕੀਤਾ। ਸੋ ਪੰਜਾਬ ਦੀ ਧਰਤੀ ਜਿਹੜੀ ਹੈ ਨਸਲਵਾਦ, ਫਿਰਕੂਵਾਦ ਦੀ ਬਿਲਕੁਲ ਪ੍ਰਤੀਕ ਨਹੀਂ ਹੈ। ਅੱਜ ਕੰਗਣਾ ਰਣੌਤ ਦਾ ਇਹ ਥੱਪੜ ਉਹਨੂੰ ਕਿੰਨਾ ਚਿਰ ਸੁਣਾਈ ਦਿੰਦਾ ਜਾਂ ਬਾਕੀ ਜਿਹੜੇ ਇਸ ਤਰ੍ਹਾਂ ਦਾ ਨਫ਼ਰਤ ਦਾ ਪ੍ਰਚਾਰ ਕਰਦੇ ਨੇ ਉਹਨਾਂ ਨੂੰ ਕਿਵੇਂ ਸੁਣਦਾ, ਇਸ ਦੀ ਮਿਸਾਲ ਮੈਂ ਇੱਕ ਹਿੰਦੂ ਵੀਰ ਦੇ ਨਾਲ ਦੇ ਰਿਹਾ। ਜਦੋਂ ਕਿਸਾਨ ਮੋਰਚਾ ਚੱਲ ਰਿਹਾ ਸੀ ਤਾਂ ਇੱਕ ਹਿੰਦੂ ਭਾਈਚਾਰੇ ਦੇ ਵੀਰ ਨੇ ਇਹ ਕਿਹਾ ਸੀ ਕਿ ਜੇਕਰ ਕਿਸਾਨ ਸੰਘਰਸ਼ ਵਿੱਚ ਜੂਝਣ ਵਾਲੇ ਖਾਲਿਸਤਾਨੀ ਨੇ ਤਾਂ ਮੈਂ ਰਾਜਸਥਾਨ ਦਾ ਵਾਸੀ ਹਿੰਦੂ ਵੀ ਖਾਲਿਸਤਾਨੀ ਹਾਂ। ਸੋ ਇਹ ਇੱਕ ਬਿਰਤਾਂਤ ਹੈ ਮਨੁੱਖੀ ਅਧਿਕਾਰਾਂ ਦਾ। ਸੋ ਅੱਜ ਭਾਈਚਾਰਾ ਕੁਲਵਿੰਦਰ ਕੌਰ ਦੇ ਨਾਲ ਖੜ੍ਹਾ ਹੈ, ਉਸ ਦੇ ਵਾਸਤੇ ਉਸ ਦਾ ਮਾਣ ਸਤਿਕਾਰ ਲਈ ਦੇਸ਼ ਵਿਦੇਸ਼ ਤੋਂ ਹੌਸਲਾ ਮਿਲ ਰਿਹਾ ਹੈ, ਪਰ ਨਾਲ ਹੀ ਇਨਸਾਫ ਦੀ ਲੜਾਈ ਹੈ ਜਿਹੜੀ ਹਮੇਸ਼ਾ ਹੀ ਜਦੋਜਹਿਦ ਜ਼ਾਹਿਰ ਰਹੇਗੀ, ਕਾਇਮ ਰਹੇਗੀ ਅਤੇ ਗੁਰੂ ਅੰਗ ਸੰਗ ਸਹਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।